ਸਟੂਡੈਂਟਸ, ਮੈਂ ਤੁਹਾਡੀ Harwinder Kaur ਮੈਮ ਅੱਜ ਦੀ Reasoning ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤਾਂ ਸਟੂਡੈਂਟ, ਸਟਾਰਟ ਕਰਦੇ ਹਾਂ ਆਪਣੀ ਜਿਹੜੀ ਹੈ ਪ੍ਰੈਕਟਿਸ ਕੁਐਸਚਨ ਸਟਾਰਟ ਕਰਦੇ ਹਾਂ ਜੀ। ਤਾਂ ਸਟੂਡੈਂਟਸ, ਆਪਾਂ 10 ਜਿਹੜੇ ਕੁਐਸਚਨ ਸੀ ਉਹ ਕਰ ਚੁੱਕੇ ਹਾਂ ਤੇ ਆਪਾਂ 11 ਨੰਬਰ ਵਾਲਾ 11ਵਾਂ ਕੁਐਸਚਨ ਕਰਨ ਲੱਗੇ ਹਾਂ ਜੀ। ਤਾਂ ਸਟੂਡੈਂਟ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੁੰਦਾ ਹੈ ਜੀ? ਡਿਫਰੈਂਸ ਚੈੱਕ ਕਰਨਾ। ਤਾਂ ਆਪਾਂ ਇੱਥੇ ਡਿਫਰੈਂਸ ਚੈੱਕ ਕਰਦੇ ਹਾਂ ਜੀ। 27 ਅਤੇ 32 ਦੇ ਵਿੱਚ ਕੀ ਡਿਫਰੈਂਸ ਹੁੰਦਾ ਹੈ ਸਟੂਡੈਂਟਸ? ਇਹਦੇ ਵਿੱਚ ਜੇ ਆਪਾਂ 5 ਪਲੱਸ ਕਰਦੇ ਹਾਂ ਜੀ, 5 ਪਲੱਸ ਕਰਦੇ ਹਾਂ, ਤਾਂ ਆਪਣੇ ਕੋਲ ਜਿਹੜਾ ਉਹ 32 ਆਉਂਦਾ। ਆਪਾਂ ਇੱਥੇ ਲਿਖ ਲੈਂਦੇ ਹਾਂ ਸਟੇਟਮੈਂਟ ਜੀ, 22, 30, 35 ਤੇ 33। ਠੀਕ ਹੈ ਜੀ। ਤਾਂ ਹੁਣ ਆਪਾਂ ਕਰਦੇ ਹਾਂ, ਇੱਥੇ ਆਪਣੇ ਕੋਲ ਪਤਾ ਹੈ ਸਟੂਡੈਂਟਸ 5 ਪਲੱਸ ਹੋ ਰਿਹਾ, ਤਾਂ ਇੱਥੇ ਆਪਣੇ ਕੋਲ ਘੱਟ ਰਿਹਾ ਹੈ ਕਿਉਂਕਿ 32 ਦੇ ਵਿੱਚੋਂ 30 ਕੱਟੇ ਤਾਂ -2 ਆ ਗਿਆ। ਇੱਥੇ ਆਪਣੇ ਕੋਲ ਫੇਰ 5 ਪਲੱਸ ਹੋ ਰਿਹਾ, 30 ਦੇ ਵਿੱਚ 5 ਪਲੱਸ ਕੀਤੇ ਤਾਂ 35 ਆ ਰਿਹਾ। ਤਾਂ ਵੈਰੀ ਸਿੰਪਲ ਹੈ, 35 ਦੇ ਵਿੱਚੋਂ ਜਦੋਂ 33 ਆਉਣਗੇ ਤਾਂ it means 2 plus ਹੋ ਰਿਹਾ ਤਾਂ ਮਾਈਨਸ ਹੋ ਰਿਹਾ ਤਾਂ ਆ ਰਿਹਾ। ਤਾਂ ਹੁਣ ਆਪਣੇ ਕੋਲ ਕੀ ਪੈਟਰਨ ਬਣ ਗਿਆ ਜੀ? ਇੱਥੇ 5 ਪਲੱਸ ਹੋ ਰਿਹਾ, ਫਿਰ 2 ਮਾਈਨਸ ਹੋ ਰਿਹਾ, 5 ਪਲੱਸ ਹੋ ਰਿਹਾ, 2 ਮਾਈਨਸ ਹੋ ਰਿਹਾ। ਤਾਂ 2 ਮਾਈਨਸ ਹੋ ਗਏ, ਤਾਂ ਹੁਣ ਕੀ ਅੱਗੇ ਹੋਏਗਾ ਜੀ? 5 ਪਲੱਸ ਹੋਣਗੇ। 5 ਪਲੱਸ ਹੋਣਗੇ ਤਾਂ ਜੀ ਆਪਣਾ ਆਨਸਰ ਆਏਗਾ 38। ਤਾਂ ਮਤਲਬ ਕਿ 88, ਜਿਹੜਾ 38 ਆ ਉਹ ਆਪਣਾ ਆਨਸਰ ਹੋਏਗਾ। ਤੇ ਇਸ ਤਰੀਕੇ ਨਾਲ ਸਟੂਡੈਂਟਸ ਆਪਾਂ ਇਸ ਸਮ ਨੂੰ ਜਿਹੜੇ ਉਹ ਕਰ ਸਕਦੇ ਹਾਂ। ਇਸ ਲਈ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਜਿਹੜਾ ਡਿਫਰੈਂਸ ਫਾਈਂਡ ਆਊਟ ਕਰਨਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਜੀ। ਅੱਗੇ 12 ਨੰਬਰ 'ਤੇ ਕਰਦੇ ਹਾਂ ਜੀ। 71 ਦੇ ਵਿੱਚ ਆਪਾਂ ਡਿਫਰੈਂਸ ਫਾਈਂਡ ਆਊਟ ਕਰਦੇ ਹਾਂ। ਇਹਦੇ 'ਚ ਹੁਣ ਦੇਖਦੇ ਹਾਂ ਫਿਰ ਕੀ ਬਣਦਾ ਹੈ ਨਾ ਡਿਫਰੈਂਸ ਫਾਈਂਡ ਆਊਟ ਕਰਕੇ। ਤਾਂ ਜੀ 71 ਆ, 69 ਆ, ਠੀਕ ਹੈ ਜੀ, 48 ਆ, 38 ਆ ਅਤੇ 29 ਆ, 38 ਹੈ ਜੀ। ਠੀਕ ਹੈ। ਹੁਣ ਇਹ 'ਚ ਡਿਫਰੈਂਸ ਫਾਈਂਡ ਆਊਟ ਕਰਦੇ ਹਾਂ। ਹੁਣ ਇਹ ਘੱਟ ਰਿਹਾ ਵਾ, ਠੀਕ ਹੈ ਜੀ। ਹੁਣ ਇੱਥੇ ਆਪਾਂ ਦੇਖਣਾ ਹੈ ਕਿ ਆਪਣਾ ਸਾਰੀਆਂ ਜਿਹੜੀਆਂ ਘੱਟ ਰਹੀਆਂ ਵਾ, ਤਾਂ ਆਪਾਂ ਨੂੰ ਇੱਕ ਆਈਡੀਆ ਲੱਗ ਰਿਹਾ ਹੈ ਕਿ ਸਾਰੀਆਂ ਘੱਟ ਰਹੀਆਂ ਅਤੇ ਥੋੜ੍ਹੇ ਥੋੜ੍ਹੇ ਟਾਈਮ 'ਤੇ, ਮਤਲਬ ਕਿ ਥੋੜ੍ਹੇ ਥੋੜ੍ਹੇ ਡਿਫਰੈਂਸ 'ਤੇ ਘੱਟ ਰਹੀਆਂ, ਤਾਂ it means minus ਹੋ ਸਕਦਾ ਇਹਦੇ ਵਿੱਚ, ਠੀਕ ਹੈ ਕੁਛ। ਤਾਂ ਦੇਖਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕਰਾਂਗੇ ਜੀ, ਦੇਖੋ 71 ਦੇ ਵਿੱਚੋਂ 69, 59 ਜਿਹੜੇ ਆਪਾਂ ਘਟਾਏ ਆ ਤਾਂ ਆਪਣੇ ਕੋਲ ਆ ਗਏ 12 ਆਨਸਰ। ਠੀਕ ਹੈ ਜੀ। ਇਹਨੂੰ ਆਪਾਂ ਤੁਸੀਂ ਘਟਾ ਕੇ ਵੀ ਦੇ ਸਕਦੇ ਹੋ, ਆਪਾਂ ਇਸ ਤਰੀਕੇ ਨਾਲ ਘਟਾ ਲੈਂਦੇ ਹੁੰਦੇ ਜੀ। 59 ਦੇ ਵਿੱਚ ਹੁਣ ਆਪਾਂ 48 ਘਟਾਉਣੇ ਆ ਤਾਂ ਆਪਣੇ ਕੋਲ ਆ ਗਿਆ ਜੀ 11 ਆਨਸਰ। ਠੀਕ ਹੈ ਜੀ। ਤਾਂ 11 ਆ ਗਏ, 11 ਘੱਟ ਹੋ ਗਏ। ਤਾਂ ਜੀ ਅੱਗੇ ਆਪਾਂ 48 ਦੇ ਵਿੱਚੋਂ ਆਪਾਂ 38 ਘਟਾਉਣੇ ਆ ਤਾਂ ਆਪਣੇ ਕੋਲ 10 ਘੱਟ ਹੋ ਗਏ। ਠੀਕ ਹੈ ਜੀ। ਜੇ 10 ਦੇ 38 ਦੇ ਵਿੱਚੋਂ ਆਪਾਂ 29 ਘਟਾਉਣੇ ਆ ਤੇ ਜੀ ਆਪਣੇ ਕੋਲ ਅੱਗੇ ਹੋ ਗਏ ਜੀ, ਹਾਂਜੀ, 10 ਘੱਟ ਹੋ ਗਏ, ਹਾਂਜੀ, ਤਾਂ ਆਪਣੇ ਕੋਲ ਅੱਗੇ ਹੋ ਜਾਣਗੇ 38 ਦੇ ਵਿੱਚੋਂ ਆਪਾਂ ਕੱਟ ਕਰਨੇ ਆ ਜੀ 29, ਹਾਂਜੀ, ਤਾਂ ਇੱਥੇ ਆਪਣੇ ਕੋਲ ਆ ਜਾਣਗੇ ਜੀ 9 ਘੱਟ ਹੋ ਜਾਣਗੇ, ਠੀਕ ਹੈ ਜੀ, 9 ਘੱਟ ਹੋ ਗਏ। ਤਾਂ ਸਟੂਡੈਂਟਸ, ਅੱਗੇ ਹੁਣ ਆਪਾਂ ਕੀ ਕਰਦੇ ਆ? ਹੁਣ ਆਪਾਂ ਦੇਖੋ, ਹੁਣ ਇੱਥੇ ਰੁਕ ਜਾਓ। ਹੁਣ ਇੱਥੇ ਦੇਖੋ, 12 ਘੱਟ ਹੋ ਰਹੇ, 11 ਘੱਟ ਹੋ ਰਹੇ, 10 ਘੱਟ ਹੋ ਰਹੇ, 9 ਘੱਟ ਹੋ ਰਹੇ। It means ਕਿ ਕਰਮਵਾਰ ਘੱਟ ਹੋ ਰਹੇ ਆ, ਠੀਕ ਹੈ ਜੀ, ਮਤਲਬ ਘਟਾਓ ਹੋ ਰਿਹਾ। ਤੇ ਇਹਦੇ ਵਿੱਚੋਂ ਆਪਣੇ ਕਿੰਨੇ ਘੱਟ ਜਾਣਗੇ ਜੀ? 8 ਘੱਟ ਜਾਣਗੇ, ਠੀਕ ਹੈ ਜੀ। 8 29 ਵਿੱਚੋਂ ਘੱਟ ਗਏ ਤਾਂ ਆਪਣੇ ਕੋਲ ਆ ਜਾਏਗਾ ਜੀ ਆਨਸਰ 21 ਆ ਜਾਊਗਾ, ਠੀਕ ਹੈ ਜੀ। ਇਹ ਆਪਣਾ ਆਨਸਰ ਆ ਜਾਏਗਾ। ਇਹ ਆਪਣਾ ਕੀ ਆ ਜਾਏਗਾ ਜੀ? ਆਨਸਰ ਆ ਜਾਏਗਾ 21। ਤਾਂ ਇੱਥੇ ਆਪਣਾ ਜੋ ਆਨਸਰ ਹੋਏਗਾ ਜੀ, ਉਹ ਹੋਏਗਾ 21, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਸਟੂਡੈਂਟਸ ਆਪਾਂ ਇਹਨੂੰ ਸੋਲਵ ਕਰ ਸਕਦੇ ਹਾਂ। ਥੋੜ੍ਹੇ ਦਿਮਾਗ ਦੀ ਗੱਲ ਹੈ, ਮਤਲਬ ਇਤਨਾ ਕੋਈ ਡਿਫਰੈਂਟ ਹੈ ਨਹੀਂ ਇਹਦੇ 'ਚ, ਠੀਕ ਹੈ। ਹੁਣ ਆਪਣੇ ਕੋਲ ਆ ਗਏ ਜੀ 14 ਆ ਗਿਆ, 21, 30, 41 ਤੇ 54। ਇਹਦੇ 'ਚ ਦੇਖੋ ਜੀ, ਇਹਦੇ 'ਚ ਕੀ ਹੋ ਰਿਹਾ? ਇਹ 'ਚ ਵੱਧ ਰਹੇ ਆ। ਤਾਂ ਆਪਾਂ ਦੇਖਦੇ ਹਾਂ ਜੀ ਕੀ ਹੋ ਰਿਹਾ ਇਹਦੇ 'ਚ। ਚੇਂਜ ਕਰ ਲਈਏ ਆਪਾਂ ਪਹਿਲਾਂ ਕਲਰ। ਇਹਦੇ 'ਚ ਕੀ ਹੋ ਰਿਹਾ ਜੀ? ਜਦੋਂ 7 ਤੋਂ ਆਪਾਂ 21 ਕਰਾਂਗੇ, 14 ਤੋਂ ਆਪਾਂ 21 ਕਰਾਂਗੇ ਤੇ ਇਹਦੇ ਵਿੱਚ 7 ਪਲੱਸ ਹੋਏਗਾ ਪੱਕਾ, ਠੀਕ ਹੈ ਜੀ। ਫਿਰ ਜਦੋਂ 21 ਦੇ ਵਿੱਚ ਆਪਾਂ 9 ਪਲੱਸ ਕਰਾਂਗੇ ਤਾਂ 30 ਆਉਣਗੇ ਆਪਣੇ ਕੋਲ, ਠੀਕ ਹੈ ਜੀ। ਫਿਰ ਕੀ ਆਪਾਂ ਕਰ ਰਹੇ ਹਾਂ ਸਟੂਡੈਂਟਸ? ਆਪਾਂ 30 ਦੇ ਵਿੱਚ ਆਪਾਂ 41 ਬਣਾ ਰਹੇ ਹਾਂ। 30 ਦੇ ਵਿੱਚ ਆਪਾਂ 41 ਜੋੜ, 41 ਆਪਾਂ ਇੱਥੇ ਘਟਾ ਕੇ ਦੇਖ ਸਕਦੇ ਹਾਂ। 30 ਦੇ ਵਿੱਚੋਂ ਜੇ ਆਪਾਂ 41 ਘਟਾ ਦਿੱਤੇ, 11 ਆ ਜਾਂਦੇ ਆ। ਤਾਂ ਇਹ ਮਤਲਬ 30 ਦੇ ਵਿੱਚ ਆਪਾਂ 11 ਜੋੜਾਂਗੇ ਤਾਂ ਹੀ ਆਪਣੇ ਕੋਲ 41 ਆਉਣਗੇ। ਅੱਗੇ ਆਪਾਂ 13 ਜੋੜਾਂਗੇ ਤਾਂ ਆਪਣੇ ਕੋਲ ਆਏਗੇ 54। ਤਾਂ ਹੁਣ ਆਪਾਂ ਕੀ ਕਰਨਾ ਜੀ? ਅੱਗੇ 15 ਜੋੜਨੇ ਆ। ਤੇ ਸਟੂਡੈਂਟਸ, ਜੇ ਤੁਹਾਨੂੰ ਯਾਦ ਹੈ ਤਾਂ ਇਹ ਸਾਰੇ ਪ੍ਰਾਈਮ ਨੰਬਰ ਆ। ਤਾਂ ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਆਪਾਂ ਨੂੰ ਪੈਣਾ ਹੈ ਕਿ ਪ੍ਰਾਈਮ ਨੰਬਰ ਆ ਜਾਂ ਔਡ ਨੰਬਰ ਆ, ਉਹ ਆਪਾਂ ਦੇਖ ਕੇ ਜਿਹੜਾ ਉਹ ਕਰਨਾ ਹੈ। ਤਾਂ ਇਹ ਪ੍ਰਾਈਮ ਨੰਬਰ ਹੈ ਸਟੂਡੈਂਟਸ, ਇੱਥੇ ਆ ਜਾਏਗਾ ਜੀ 69 ਆਨਸਰ ਆ ਜਾਏਗਾ, 69 ਆਨਸਰ ਆ ਜਾਏਗਾ ਸਟੂਡੈਂਟਸ ਇਹਦਾ 69, ਠੀਕ ਹੈ ਜੀ। ਤਾਂ ਇਹਦਾ ਆਨਸਰ ਹੈਗਾ ਜੀ 69। ਤਾਂ ਨੈਕਸਟ ਕਰਦੇ ਹਾਂ ਸਟੂਡੈਂਟਸ, 14 ਨੰਬਰ ਦਾ ਕਰਦੇ ਹਾਂ ਜੀ ਆਪਾਂ। 14 ਨੰਬਰ ਦੇ ਵਿੱਚ ਦੇਖੋ ਜੀ, 2, 5, 10 ਹੈ ਤੇ ਇਹਦੇ ਵਿੱਚ ਸੈਂਟਰ ਦੇ ਵਿੱਚ ਆ ਗਿਆ ਸਟੂਡੈਂਟਸ, ਠੀਕ ਹੈ ਜੀ। ਕੀ ਨੰਬਰ ਆਪਾਂ ਫਾਈਂਡ ਕਰਨਾ? 26। ਹੁਣ ਇਹਦੇ 'ਚ ਕੀ ਹੋ ਰਿਹਾ ਸਟੂਡੈਂਟਸ? ਇਹ 'ਚ ਪਲੱਸ ਹੋ ਰਿਹਾ ਜੀ 3, ਆਪਾਂ ਨੂੰ ਪਤਾ ਲੱਗ ਗਿਆ, 3 ਪਲੱਸ ਹੋ ਰਿਹਾ ਜੀ ਇਹਦੇ 'ਚ, ਠੀਕ ਹੈ ਜੀ। ਅੱਗੇ ਕੀ ਹੋ ਰਿਹਾ ਸਟੂਡੈਂਟਸ? ਅੱਗੇ 5 ਪਲੱਸ ਹੋ ਰਿਹਾ।
3 ਪਲੱਸ ਹੋ ਰਿਹਾ, 5 ਪਲੱਸ ਹੋ ਰਿਹਾ, ਇਸ ਤੋਂ ਅੱਗੇ ਆਪਾਂ ਨੂੰ ਪਤਾ ਨਹੀਂ ਕੀ ਪਲੱਸ ਹੋ ਰਿਹਾ। 3 ਅਤੇ ਪਲੱਸ 1 ਤਾਂ ਔਡ ਨੰਬਰ ਹੈ, ਇੱਕ ਪ੍ਰਾਈਮ ਨੰਬਰ ਆ। ਔਡ ਨੰਬਰ ਵੀ ਜੇ ਆਪਾਂ ਕਾਊਂਟ ਕਰਾਂਗੇ ਤਾਂ ਇੱਥੇ 7 ਆਊਗਾ, ਪ੍ਰਾਈਮ ਨੰਬਰ ਵੀ ਕਾਊਂਟ ਕਰਾਂਗੇ ਤਾਂ 7 ਆਏਗਾ। ਤਾਂ ਜੇ ਆਪਾਂ 10 ਦੇ ਵਿੱਚ 7 ਪਲੱਸ ਕਰੀਏ ਤਾਂ 17 ਆ ਜਾਏਗਾ, ਠੀਕ ਹੈ ਜੀ। ਅਤੇ 17 ਦੇ ਵਿੱਚ ਆਪਾਂ ਕੀ ਪਲੱਸ ਕਰ ਦਈਏ 9, ਤਾਂ ਆਪਣੇ ਕੋਲ 19 ਆ, 26 ਆ ਜਾਏਗਾ। ਤਾਂ it means ਆਪਣਾ ਆਨਸਰ ਜੋ ਹੈ 17, ਉਹ ਬਿਲਕੁਲ ਸਹੀ ਹੈ, ਠੀਕ ਹੈ ਜੀ। ਤਾਂ ਇੱਥੇ ਆਏਗਾ ਜੀ 17 ਆਨਸਰ। ਤਾਂ ਸਟੂਡੈਂਟਸ, ਇਸ ਤਰੀਕੇ ਨਾਲ ਆਪਾਂ ਨੂੰ ਲੌਜਿਕ ਲਾ ਕੇ ਵੀ ਕਈ ਵਾਰ ਐਂ ਦੇਖਣਾ ਪੈਂਦਾ ਹੈ ਕਿ ਕਿਵੇਂ ਆਨਸਰ ਆ ਸਕਦਾ ਹੈ, ਠੀਕ ਹੈ ਜੀ। ਨੈਕਸਟ ਹੈ ਜੀ ਆਪਣੇ ਕੋਲ 16 ਨੰਬਰ ਆਪਣਾ ਹੈਗਾ, 15 ਨੰਬਰ ਹੈਗਾ ਜਿਹੜਾ ਆਪਣਾ ਉਹ ਕੁਐਸਚਨ ਹੈ ਜੀ ਆਪਣੇ ਕੋਲ। ਆਪਾਂ ਦੇਖਦੇ ਹਾਂ ਜੀ ਕਿਵੇਂ ਕਰਨਾ ਇਹਨੂੰ ਆਪਾਂ। ਹਾਂਜੀ, ਸਭ ਤੋਂ ਪਹਿਲਾਂ ਹੈ ਜੀ 1 ਆਪਣੇ ਕੋਲ, ਠੀਕ ਹੈ ਜੀ, 6 ਹੈ, 15 ਹੈ, ਅਤੇ ਇੱਥੇ ਆਪਣਾ ਜਿਹੜਾ ਆਨਸਰ ਆਪਣੇ ਕੋਲ ਆਏਗਾ, ਠੀਕ ਹੈ, ਕੀ ਹੈ? 45 ਹੈ ਜੀ, 64 ਹੈ ਅਤੇ 61 ਹੈ, 66 ਹੈ ਅਤੇ 61 ਹੈ, ਠੀਕ ਹੈ ਜੀ। ਹੁਣ ਆਪਾਂ ਇੱਕ ਦੇ ਵਿੱਚ ਜਦੋਂ ਸਿੱਧਾ 5 ਐਡ ਕਰਾਂਗੇ ਤਾਂ ਆਪਾਂ ਨੂੰ ਪਤਾ ਹੈ ਜੀ 6 ਬਣ ਜਾਏਗਾ, ਠੀਕ ਹੈ ਜੀ। 6 ਦੇ ਵਿੱਚ ਜਦੋਂ ਆਪਾਂ ਕੀ ਐਡ ਕਰਾਂਗੇ ਜੀ, 9 ਐਡ ਕਰਾਂਗੇ ਤਾਂ ਆਪਣੇ ਕੋਲ 15 ਬਣੇਗਾ, ਠੀਕ ਹੈ। ਇਹ ਤਾਂ ਆਪਣੇ ਕੋਲ ਸਿੰਪਲ ਹੈ ਫਾਰਮੂਲਾ। ਹੁਣ ਇਹ ਦੋਨੇ ਕੀ ਹੈ ਜੀ, 5 ਅਤੇ 9 ਕੀ ਹੈ, ਇਹ ਦੇਖਦੇ ਹਾਂ ਜੀ ਆਪਾਂ ਅੱਗੇ, ਕਿਉਂਕਿ ਇੱਥੋਂ ਆਪਾਂ ਨੂੰ ਸਮਝ ਨਹੀਂ ਨਾ ਆ ਰਿਹਾ ਕਿ ਇਕੱਲੇ ਉਹਨਾਂ ਨੇ ਔਡ ਨੰਬਰ ਲੈ ਰਹੇ ਆ ਜਾਂ ਉਹ ਦੂਸਰੇ ਨੰਬਰ ਲੈ ਰਹੇ ਆ, ਮਤਲਬ ਕਿ ਪ੍ਰਾਈਮ ਨੰਬਰ ਲੈ ਰਹੇ ਆ। ਤਾਂ ਆਪਾਂ ਦੇਖਦੇ ਹਾਂ, ਠੀਕ ਹੈ ਜੀ। ਅੱਗੇ ਆਪਾਂ ਹੁਣ ਇੱਥੇ ਮਾਈਨਸ ਕਰਕੇ ਦੇਖਦੇ ਹਾਂ ਜੀ। 66 ਦੇ ਵਿੱਚੋਂ ਆਪਾਂ 44 ਮਾਈਨਸ ਕਰਾਂਗੇ ਤਾਂ ਆਪਾਂ ਨੂੰ ਪਤਾ ਲੱਗੇਗਾ ਕਿ ਇੱਥੇ ਕੀ ਨੰਬਰ ਉਹਨਾਂ ਨੇ ਲਿਆ ਹੋਇਆ ਹੈ, ਠੀਕ ਹੈ ਜੀ। ਹਾਂਜੀ ਸਟੂਡੈਂਟਸ, ਤਾਂ ਆਪਾਂ ਕਰਕੇ ਦੇਖਿਆ, ਇੱਧਰ ਦੇਖੋ ਜੀ, ਇੱਥੇ 44 ਦੇ, ਸੋਰੀ, ਆਹ ਜਿਹੜਾ 66 ਹੈ ਜੀ, ਇਹਦੇ ਵਿੱਚੋਂ 45 ਕੱਢੇ ਤਾਂ ਆਪਣੇ ਕੋਲ ਕੀ ਆਉਂਦਾ ਹੈ, ਅਤੇ ਜੇ 91 ਦੇ ਵਿੱਚੋਂ ਆਪਾਂ 64 ਕੱਢਦੇ, 66 ਕੱਢਦੇ ਹਾਂ ਤਾਂ ਆਪਣੇ ਕੋਲ 25 ਆਉਂਦਾ ਹੈ। ਤਾਂ ਸਟੂਡੈਂਟਸ, ਇੱਕ ਗੱਲ ਆਪਾਂ ਨੋਟਿਸ ਕੀਤੀ ਇੱਥੇ ਜੀ, ਜਿਹੜੀ ਆਪਣੇ ਕੋਲ ਹੈਗੀ ਆ ਮੇਨ ਗੱਲ ਨੋਟਿਸ ਕਰਨ ਵਾਲੀ, ਉਹ ਹੈ ਜੀ ਇਹਦੇ ਜਦੋਂ ਆਪਾਂ 4, 9 ਅਤੇ 4 5 ਦਾ ਡਿਫਰੈਂਸ ਕੱਢਦੇ, ਉਹ ਵੀ 4 ਆਉਂਦਾ ਆਪਣੇ ਕੋਲ। 21 ਅਤੇ 25 ਦਾ ਡਿਫਰੈਂਸ ਕੱਢਦੇ, ਉਹ ਵੀ 4 ਆਉਂਦਾ। ਤਾਂ ਸਟੂਡੈਂਟਸ, ਹੁਣ ਆਪਾਂ ਨੂੰ ਦੇਖਣਾ ਪੈਣਾ ਹੈ ਕਿ 9 ਦਾ ਡਿਫਰੈਂਸ ਕਿਹਦੇ ਨਾਲ 4 ਆਊਗਾ, ਮਤਲਬ ਕਿ 13 ਨਾਲ 4 ਆਊਗਾ। ਤਾਂ it means ਕਿ ਆਪਾਂ 15 ਦੇ ਵਿੱਚ 13 ਐਡ ਕਰਾਂਗੇ ਤਾਂ ਆਪਣੇ ਕੋਲ ਕੀ ਆ ਜਾਏਗਾ? 28 ਆਪਣਾ ਆਨਸਰ ਆ ਜਾਏਗਾ, ਠੀਕ ਹੈ ਜੀ। ਤਾਂ ਆਪਣਾ ਆਨਸਰ ਹੈ ਜੀ ਇੱਥੇ ਇਹ ਆਪਣਾ ਆਨਸਰ ਹੈ ਜੀ 28, ਇੱਥੇ ਆਪਣਾ ਆਨਸਰ ਆਏਗਾ। ਇੱਥੇ 13 ਪਲੱਸ ਹੋਣਗੇ ਤੇ ਜੀ ਇਹਦੇ ਵਿੱਚ ਅੱਗੇ ਇਹਦੇ ਵਿੱਚ ਆਪਾਂ ਕਰਾਂਗੇ ਜੀ 17 ਪਲੱਸ, ਤਾਂ ਕਰਕੇ ਆਪਣੇ ਕੋਲ ਬਣੇਗਾ ਅੱਗੇ 45। ਠੀਕ ਹੈ ਜੀ। ਤੇ 13 ਅਤੇ 17 ਦੇ ਵਿੱਚ ਵੀ ਜਿਹੜਾ 4 ਦਾ ਡਿਫਰੈਂਸ ਆ ਰਿਹਾ। ਤਾਂ ਇਹ ਜਿਹੜਾ ਸਵਾਲ ਆ ਆਪਣਾ ਇਸ ਤਰੀਕੇ ਨਾਲ ਸੋਲਵ ਹੋਣਾ ਸੀ ਸਟੂਡੈਂਟਸ। ਠੀਕ ਹੈ ਜੀ। Thank you so much students. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and comment ਜ਼ਰੂਰ ਕਰਿਓ। Thank you so much.